ਮੈਂ ਤਾਂ ਅਮਰਤਪਾਲ ਦਾ ਨਾਂ ਹੀ ਲਿਆ ਮੈਂ ਅਮਰਤਪਾਲ ਦਾ ਨਾਂ ਲਿਆ ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਮੈਂ ਬੰਦੇ ਬਹੁਤ ਮਾਰੇ ਆ ਇੰਨਾ ਜਿੰਨੂੰ ਮਰਜ਼ੀ ਪੁੱਛ ਲਈ ਜਾ ਤਾ ਤੇ ਫਾਦਰ ਨੂੰ ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲੈ ਅੱਜ ਵੀ ਮੇਰਾ ਨਾਮ ਬੋਲਣਾ 55 ਬੰਦੇ ਆ ਜੋ 50 ਮਾਰੇ ਉਹਨੇ 4 ਵਜੇ ਪਏ ਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜਤਿੰਦਰ ਸਿੰਘ ਭੰਗੂ ਮੈਂ ਉਹਦੀ ਆਡੀਓ ਸੁਣ ਰਿਹਾ ਸੀ ਜਿਹਦੇ ਚ ਉਹ ਸਾਡੇ ਵਕੀਲ ਸਾਹਿਬ ਨੇ ਲਾਇਰ ਸਾਹਿਬ ਨੇ ਔਰ ਉਹਨਾਂ ਦੇ ਬਜ਼ੁਰਗ ਵੀ ਬੜੇ ਸੀਨੀਅਰ ਲਾਇਰ ਰਹੇ ਰਹੇ ਵੀ ਨੇ ਹੈਵੀ ਪ੍ਰੈਕਟਿਸ ਕਰਦੇ ਆ ਸਾਧ ਸਤਨਾਮ ਸਿੰਘ ਕਲੇਰ ਸਾਹਿਬ ਕਮਾਲ ਹੋ ਗਈ ਵੈਸੇ ਔਰ ਕੱਲ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਇਹ ਸ਼ਿਕਾਇਤ ਵੀ ਦੇ ਕੇ ਆਇਆ ਮਗਰ 24 ਘੰਟੇ ਬੀਤਣ ਤੋਂ ਬਾਅਦ ਵੀ ਭੰਗੂ ਸਾਹਿਬ ਨੂੰ ਪੁਲਿਸ ਕਹਿੰਦੀ ਕੁਝ ਨਹੀਂ ਸੋ ਇਹਦਾ ਤਾਂ ਮਤਲਬ ਸਾਫ ਹੀ ਆ ਜੀ ਕਿ ਇਹ ਸਟੇਟ ਸਪੌਂਸਰਡ ਕੰਮ ਚੱਲਦਾ ਇੱਕ ਚੀਫ ਇੰਜੀਨੀਅਰ ਹੋਵੇ ਉਹਦੀ ਆਡੀਓ ਭਾਈ ਲੋਕੋ ਜਰੂਰ ਸੁਣਿਓ ਆਡੀਓ ਚ ਕਹਿੰਦਾ ਕਿ ਮੈਂ ਹਾਂ ਅਮਰਿਤਪਾਲ ਦਾ ਸਾਥੀ ਮਤਲਬ ਕਿ ਇੱਕ ਪਾਸੇ ਅਮਰਿਤਪਾਲ ਤੇ ਲੱਗੇ ਧਾਰਾਵਾ ਕਿ ਉਹ ਦੇਸ਼ ਨੂੰ ਤੋੜਦਾ ਕਟੋ ਕਾਟਾ ਪਤਾ ਨਹੀਂ ਕਿੰਨੇ ਪਰਚਿਆਂ 'ਚ ਉਹਦਾ ਨੌ ਹੈ ਆ ਗੁਰਪ੍ਰੀਤ ਹਰੀ ਨੌ ਜਿਹੜਾ ਉਹਦੀ ਸੱਚਾਈ ਦੱਸਦਾ ਸੀ ਅਰਸ਼ ਡੱਲਾ ਔਰ ਆਨਾ ਮਿਲ ਕੇ ਉਹਨੂੰ ਵੀ ਮਾਰਤਾ ਵਿਚਾਰੇ ਨੂੰ ਜਿਹੜਾ ਸੱਚਾਈ ਦੀ ਗੱਲ ਕਰਦਾ ਸੀ ਸੋ ਉਹਦਾ ਗੈਂਗਸਟਰਸ ਨਾਲ ਲਿੰਕ ਕਿੰਨਿਆਂ-ਕਿੰਨਿਆਂ ਨਾਲ ਲਿੰਕ ਕੇ ਸਾਹਮਣੇ ਆਇਆ ਆਈਐਸਆਈ ਦੇ ਲਿੰਕ ਬਾਰੇ ਸਰਕਾਰਾਂ ਨੇ ਗੱਲ ਕੀਤੀ ਆ ਉਹਦਾ ਯਾਰ ਹੈ ਜਤਿੰਦਰ ਪੰਗੂ ਆ ਮੈਂ ਇੱਕ ਕਾਗਜ਼ ਸ਼ੇਅਰ ਕਰਨ ਲੱਗਿਆ ਆ ਕਾਈਂਡਲੀ ਪੜਿਓ ਇਹਦੇ ਚ ਕਹਿੰਦੇ ਐਨ ਆ ਆ ਨ ਆ ਰੇਡਸ ਪ੍ਰੋਪਰਟیز ਆਫ ਅਮਰਿਤਪਾਲਸ ਕਿਨਸ ਐਂਡ ਐਡਸ ਅਟੈਕ ਔਨ ਇੰਡੀਅਨ ਹਾਈ ਕਮਿਸ਼ਨ ਇਨ ਕੈਨੇਡਾ ਆਈ ਦੇ ਆਰਟੀਕਲ ਚ ਇੱਕ ਸਾਰਾ ਹੀ ਪੈਰਾ ਜਤਿੰਦਰ ਸਿੰਘ ਪੰਗੂ ਚੀਫ ਇੰਜੀਨੀਅਰ ਬਾਰੇ ਦਿੱਤਾ ਹੈ ਮੰਡੀ ਬੋਰਡ ਬਾਰੇ ਇਨ ਮਹੌਲੀ ਜਤਿੰਦਰ ਸਿੰਘ ਪੰਗੂ ਸੈਟ ਟੂ ਬੀ ਅਮਰਿਤਪਾਲਸ ক্লোਸ ਐਸੋਸੀਏਟ was questioned for around three hours by four NIA personnel in his house in the morning hours in Sector sixty nine. People familiar with the process said Pangu, when questioned about his recent Canada trips, informed the NIA team that his wife and son reside there. Pangu, a Mundi board chief engineer played a role in khalistani separatists amrit pal surrender last year ਤੁਹਾਨੂੰ ਯਾਦ ਹੋਣਾ ਜਦੋਂ ਅਮਰਿਤਪਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਜਨਾਲੇ ਥਾਣੇ ਲੈ ਕੇ ਗਿਆ ਉਹਦੇ ਬਾਅਦ ਬਹੁਤ ਉਸ ਗੱਲ ਦਾ ਰੌਲਾ ਪਿਆ ਕਿ ਇਹ ਗੁਰੂ ਸਾਹਿਬ ਦਾ ਸਤਕਾਰ ਨਹੀਂ ਇਸ ਨੇ ਜਾ ਕੇ ਥਾਣੇ 'ਚ ਜੋ ਹਾਲਾਤ ਪੈਦਾ ਕੀਤੇ ਉਹ ਤੁਸੀਂ ਸਾਰੇ ਜਾਣਦੇ ਹੀ ਉਹ ਇਹਦੇ ਤੇ ਪਰਚਾ ਦਰਜ ਹੋ ਗਿਆ ਫਿਰ ਇਹ ਭੱਜ ਗਿਆ ਦੋミネ ਦੇਸ ਦੇ ਪੁਲਿਸ ਨੂੰ ਪੰਜਾਬ ਪੁਲਿਸ ਨੂੰ ਇਹ ਲੱਭਿਆ ਨਹੀਂ ਮਗਰ ਇਹ ਲੱਭਿਆ ਕਿ ਨੂੰ ਇਸ ਚੀਫ ਇੰਜੀਨੀਅਰ ਸਾਹਿਬ ਨੂੰ ਹੁਣ ਇਹ ਚੀਫ ਇੰਜੀਨੀਅਰ ਦੀ ਆਡੀਓ ਸੁਣੋ ਆਡੀਓ ਕਮਾਲ ਦੀ ਹੈ ਜਿਹੜਾ ਕਹਿੰਦਾ ਮੈਂ 50 ਬੰਦੇ ਮਾਰੇ ਆ ਮੈਂ ਗਰਨੇਡ ਵੀ ਚਲਾਏ ਆ ਮੈਂ ਰਾਕਟ ਲਾਂਚਰ ਵੀ ਚਲਾਉਂਦਾ ਰਿਆਂ ਹੁਣ 50 ਮਾਰਤੇ 4 ਰਹਿ ਗਏ ਔਰ ਬੜੀ ਛੇਤੀ ਉਹਨਾਂ ਨੂੰ ਵੀ ਮਾਰੂੰਗਾ ਕਮਾਲ ਦੀ ਗੱਲ ਹੈ ਜੀ ਲਾਅ ਐਂਡ ਆਰਡਰ ਸਿਆਸੀ ਬੰਦੇ ਤੇ ਤਾਂ ਤੁਸੀਂ ਖੁਰਕ ਹੁੰਦੀ ਆ ਉਦੋਂ ਹੀ ਪਰਚਾ ਦੇ ਦੇਣੇ ਹੋ ਆ ਕੀ ਚੱਕਰ ਆ ਇਸ ਮਸਲੇ 'ਚ ਕਿ ਆ ਬੰਦਾ ਤੁਹਾਡਾ ਸਿੱਧੇ ਹੀ ਕਹਿ ਰਿਹਾ ਐਡਮਿਸ਼ਨ ਕਰ ਰਿਹਾ ਕਿ ਮੈਂ ਇਹ ਕੰਮ ਕਰਦਾ ਔਰ ਕਰੂੰਗਾ ਔਰ ਹਲੇ ਤੱਕ ਕੋਈ ਕਾਰਵਾਈ ਨਹੀਂ ਆਡੀਓ ਸੁਣਿਓ ਜੀ ਪਲੀਜ਼ ਹਾਂ ਕੌਣ ਬੋਲ ਰਿਹਾ ਬ੍ਰਦਰ ਬ੍ਰਦਰ ਨਹੀਂ ਕਰਦਾ ਮੈਂ ਜਤਨਦਰ ਸਿੰਘ ਤੁਮਹ ਬੋਲ ਰਿਹਾ ਹਾਂ ਦੱਸੋ हां तू ਕਿਵੇਂ ਖਾਬਾ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ 'ਚ ਅਮਰਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ ਤੇ ਫਿਰ ਥੋੜਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ ਮੈਂ ਅਮਰਤਪਾਲ ਦਾ ਬੰਦਾ ਮੈਂ ਤਾਂ ਅਮਰਤਪਾਲ ਦਾ ਨਾਂ ਹੀ ਨਹੀਂ ਲਿਆ ਹਾਂ ਮੈਂ ਤਾਂ ਅਮਰਤਪਾਲ ਦਾ ਨਾਂ ਹੀ ਨਹੀਂ ਲਿਆ ਮੈਂ ਅਮਰਤਪਾਲ ਦਾ ਨਾਂ ਲਿਆ ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਥੋੜਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ ਮੈਂ ਤਾਂ ਨਾਂ ਹੀ ਨਹੀਂ ਲਿਆ ਪਹਿਲਾਂ ਉਹਨੂੰ ਚੈੱਕ ਕਰੋ ਗੱਲ ਨੂੰ ਫਿਰ ਗੱਲ ਕਰੋ ਹੈ ਅੱਜ ਦਾ ਸੋਣਾ ਇਦੋ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ ਮੈਂ ਮੈਂ ਬੰਦੇ ਬਹੁਤ ਮਾਰੇ ਆ ਇੰਨਾ ਜਿੰਨੂੰ ਮਰਜ਼ੀ ਪੁੱਛ ਲਈ ਚਾਹਤ ਹੈ ਸਾਧਨ ਨੂੰ ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲੈ ਅੱਜ ਮੇਰਾ ਨਾਮ ਬੋਲਣਾ 50 ਬੰਦਿਆਂ ਚੋਂ 50 ਮਾਰੇ ਆ ਉਹਨੇ 4 ਵਜੇ ਪਏ ਆ ਗੋਰਮ ਵੀ ਆ ਕੇ ਸੁੱਤਾ ਪਿਆ ਨਹੀਂ ਨਹੀਂ ਮੈਂ ਕਿਸੇ ਤੋਂ ਨਹੀਂ ਡਰਦਾ ਆਪਣੀ ਗੱਲ ਸੁਣ ਲੈ ਕਿਹਨੇ ਬੰਦੇ ਮਾਰੇ ਨੇ ਹਾਂ ਮੈਂ ਮਾਰੇ ਆ ਅੱਛਾ ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਅੱਗੇ ਤੂੰ ਮੇਰੇ ਨਾਲ ਮੇਰੇ ਨਾਲ ਸੰਗਾ ਦੇ ਆ ਤਾਂ ਕਹਦੇ ਜਾ ਕੇ ਤਸਵੀਰ ਨਾਲ ਗੱਲ ਕਰਾ ਲਈ ਉਧਰ ਲਾ ਕੇ ਬੈਠਾ ਆ ਉਹਨੂੰ ਵੀ ਪਤਾ ਉਹਨੇ ਕਹਿੰਦਾ ਇਹ ਬੰਬ ਚਾ ਦਊਗਾ ਅੱਛਾ ਵਿਆਹ ਅੱਛਾ ਉਹਨੂੰ ਪਤਾ ਮੈਂ ਚਲਾਉਣ ਜੋਗਾ ਹੈਗਾ ਮੈਂ ਆਪਣੇ ਮੋਢੇ ਤੇ ਰੱਖ ਕੇ ਚਲਾਈਆਂ ਨੇ ਅੱਛਾ ਹਾਂ ਰਿਕਾਰਡ ਕਰਨਾ ਮੈਂ ਤਾਂ ਹੀ ਕਰ ਰਿਹਾ ਵੀ ਰਿਕਾਰਡ ਕਰ ਰਹੇ ਨੂੰ ਗੱਲ ਨੂੰ ਕੋਈ ਗੱਲ ਨਹੀਂ ਹਾਂ ਕਰ ਲੂੰਗਾ ਰਿਕਾਰਡ ਮੈਂ ਕਰਨ ਜੋਗਾ ਤਾਂ ਮੈਂ ਤਾਂ ਕਹਿਣਾ ਯਾਰ ਮੇਰੀ ਗੱਲ ਸੁਣ ਲਾ ਠੀਕ ਹੈ ਗੱਲ ਕਰਨੀ ਹੈ ਤਮੀਜ਼ ਨਾਲ ਕਰ ਬਤਮੀਜ਼ ਤੇ ਮੇਰੇ ਨਾਲ ਕਰੀ ਨਾ ਠੀਕ ਹੈ ਕੱਲ ਗੱਲ ਕਰਦਾ ਤੂੰ ਫੋਟੋ ਕਿਹੜੀ ਲਾਈ ਹੈ ਓ ਯਾਰ ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ ਤੇਰੇ ਤੋਂ ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ ਹਾਂ ਕੀ ਲਾਉਣੀ ਭੈਂਟ ਇਹੋ ਜਿਹਾ ਕਾਲੀਆਂ ਨੂੰ ਅਸੀਂ ਕੀ ਕਰਨਾ ਫਿਰ ਓ ਯਾਰ ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ ਦੱਸ ਤੂੰ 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 ਕਿਥੋਂ ਆ ਗਿਆ ਅੱਜ ਜੰਮ ਕੇ ਕੱਲ ਓ ਯਾਰ ਮੇਰੀ ਗੱਲ ਸੁਣ ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ ਅਕਲ ਸਿੱਖ ਫਿਰ ਗੱਲ ਕਰੀ ਮੇਰੇ ਨਾਲ ਜੇ ਮੈਨੂੰ ਦੱਸ ਮੈਂ ਆ ਜਾ ਜਿੱਥੇ ਆਖੇ ਓ ਯਾਰ ਤੂੰ ਮੈਂ ਗੱਲ ਕਰਨ ਦਾ ਸਲੀਕਾ ਸਿੱਖ ਭਰਾ ਠੀਕ ਹੈ ਨਹੀਂ ਸਿੱਖ ਸਕਦਾ ਤਾਂ ਫਿਰ ਨਾ ਸਿੱਖ ਫਿਰ ਗੱਲ ਨਾ ਕਰ ਫੋਨ ਨਾ ਕਰ ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋਨ ਕਰਨ ਨੂੰ ਹੂੰ ਠੀਕ ਹੈ ਅਗਰ ਮੇਰਾ ਨਾਂ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਆ ਲੈ ਅੱਛਾ ਗੋਲੀ ਮਾਰ ਲੇਗਾ ਫਾਲ ਵੇਖ ਲੋ ਚੀਫ ਇੰਜੀਨੀਅਰ ਕਹਿੰਦਾ 50 ਬੰਦੇ ਮਾਰੇ ਆ 4 ਰਹਿ ਗਏ ਆ ਅਰਸ਼ਦੀਪ ਕਲੇਰ ਨੂੰ ਕਹਿੰਦਾ ਤੈਨੂੰ ਵੀ ਠੋਕੂਗਾ ਤੇ ਪੰਜਾਬ ਪੁਲਿਸ ਸੁੱਤੀ ਆ ਜਿਵੇਂ ਬਾਟ ਸਾਹਿਬ ਕਰਨਲ ਬਾਟ ਪਟਿਆਲੇ ਵਾਲਿਆਂ ਦੇ ਕੇਸ 'ਚ ਸੁੱਤੀ ਸੀ ਜਿਵੇਂ ਆ ਬੰਬਲਾਸਟਾਂ ਦੇ ਕੇਸ 'ਚ ਸੁੱਤੀ ਆ ਇਹ ਮਗਰੋਂ ਜਾਗਦੇ ਹੁੰਦੇ ਨਾ ਸਾਡੇ ਸਤਿਕਾਰਯੋਗ ਨੇ ਔਰ ਦੂਜੀ ਗੱਲ ਕਹਿੰਦਾ ਜੀ ਮੈਂ ਰਾਕੇਟ ਲਾਂਚਰ ਵੀ ਚਲਾਇਆ ਤੇ ਗਰਨੇਡ ਵੀ ਸਿੱਟੇ ਆ। ਮਤਲਬ ਜਿਹੜਾ ਬੰਦਾ ਆਪਦੀ ਗिल्ਟ ਨੂੰ ਐਡਮਿਟ ਕਰ ਰਿਹਾ ਕਹਿ ਰਿਹਾ ਕਿ ਮੈਂ ਕਾਰਵਾਈਆਂ ਕਰ ਰਿਹਾ। ਸਿੱਧੇ ਕਹਿੰਦਾ ਰਿਕਾਰਡ ਕਰ ਲੋ ਜੋ ਮਰਜ਼ੀ ਕਰ ਲੋ। ਔਰ ਜਿਹਦੇ ਤੇ ਦੇਸ਼ ਨੂੰ ਤੋੜਨ ਵਾਲਾ ਬੰਦਾ ਆਈਐਸਆਈ ਦਾ ਏਜੰਟ ਜਿਹੜਾ ਜਾ ਕੇ ਪਹਿਲਾਂ ਕਹਿੰਦਾ ਸੀ ਵੱਖਰਾ ਸੂਬਾ ਬਣਾਵਾਂਗੇ ਜਾ ਕੇ ਫਿਰ ਸੰਵਿਧਾਨ ਦੀ ਸੌਂਖਾ ਖਾ ਕੇ ਬੈਠਿਆ ਔਰ ਜਿਹੜਾ ਚਿਹਰੇ ਗੁਰੂਗ੍ਰੰਥ ਸਾਹਿਬ ਮਹਾਰਾਜ ਨੂੰ ਜਾ ਕੇ ਥਾਣੇ ਲੈ ਜਾ ਕੇ ਏਡੀ ਗਲਤੀ ਕਰ ਸਕਦਾ ਹੈ ਨਿਲੈਕੀ ਕਰ ਸਕਦਾ ਉਹਦਾ ਏਡ ਹੋਵੇ ਐਨਆਈਏ ਦੀ ਰੇਡ ਪਈ ਹੋਵੇ ਹਾਈ ਕਮਿਸ਼ਨ ਤੇ ਅਟੈਕ ਕਰਨ ਤੇ ਮਸਲੇ ਚ ਇਹਨਾਂ ਦੇ ਪੁੱਛ ਪੜਤਾਲ ਹੁੰਦੀ ਹੋਵੇ ਉਹ ਬੰਦਾ ਸਿੱਧੀ ਥ੍ਰੈਟ ਕਰ ਰਿਹਾ ਔਰ ਪੰਜਾਬ ਪੁਲਿਸ ਹਲੇ ਵੇਟ ਵੇਟ ਕਰ ਰਹੀ ਹੈ ਐਂਡ ਡੀਜੀਪੀ ਸਾਹਿਬ ਹਾਜ਼ ਵੈਰੀ ਹਾਈ ਐਕਸਪੈਕਟੇਸ਼ਨਸ ਆਫ ਯੂ ਇਹ ਸਮਝ ਆਉਂਦੀ ਹੈ ਥੈਟ ਭਗਵਾਨ ਸਪਾਨ ਦਾ ਜੋਕਰ ਬਟ ਵਾਈ ਪੰਜਾਬ ਦੇ ਲੋਕ ਕੀ ਵਾਈ ਸ਼ੁੱਡ ਦੇ ਪੇ ਆ ਪ੍ਰਾਈਸ ਵਾਈ ਸ਼ੁੱਡ ਪੰਜਾਬ ਸਫਰ ਵਿਲ ਬੀ ਰਿਐਕਟ ਆਫਟਰ ਹੀ ਐਕਸ ਔਰ ਆਈ ਅਸ਼ੋਰ ਅਰਸ਼ਦੀਪ ਕਲੇਰ ਦੈਟ ਵੀ ਸਟੈਂਡ ਬਾਈ ਦ ਟਰੂਥ ਅਸੀਂ ਉਹਦੇ ਨਾਲ ਖਲੋਤੇ ਆ ਭਰਾ ਤੂੰ ਇਹਦੇ ਉਹ ਭੰਗੂ ਸਾਹਿਬ ਜੇ ਲੱਤਾਂ ਚ ਜੰਮ ਦੋ ਮੈਂ ਹੈ ਨਾ ਮਾੜਾ ਮੋਟੀ ਜਾਨ ਹੈ ਤੂੰ ਇਹਨੂੰ ਛੱਡ ਤੂੰ ਪਹਿਲਾਂ ਸਾਡੇ ਨਾਲ ਗੱਲ ਕਰ ਮੈਂ ਉਹਦਾ ਵੱਡਾ ਭਰਾ ਐਵੇਂ ਨਿਆਣਿਆਂ ਨੂੰ ਦਬਕੇ ਮਾਰਨ ਡਿਆ ਵੱਡਾ ਬਦਮਾਸ਼ ਆ ਕਿੱਥੋਂ ਦਾ ਕੋ ਬੰਦੇ ਆਲੀ ਗੱਲ ਕਰੋ ਔਰ ਕੀ ਇਹ ਸਲੀਕਾ ਕੀ ਇਹ ਚੀਫ ਇੰਜੀਨੀਅਰ ਇੱਕ ਸਰਕਾਰੀ ਮੁਲਾਜ਼ਮ ਦੀ ਇੰਨੀ ਹਿੰਮਤ ਇਹ ਮਜਾਲ ਫਿਰੇ ਮਾਹੌਲ ਖਰਾਬ ਕਰਨ ਚ ਮਤਲਬ ਸਰਕਾਰ ਹੀ ਕਰਾ ਰਹੀ ਹੈ ਸਰਕਾਰ ਦਾ ਇਹਦੇ ਪਿੱਛੇ ਹੱਥ ਹੈ ਤਾਂ ਸਾਫ ਹੀ ਹੈ ਜੀ ਜੇ ਨਹੀਂ ਕੋਈ ਕਾਰਵਾਈ ਹੁੰਦੀ ਮੀਨਸ ਇਹ ਸਾਰੇ ਮਾਹੌਲ ਦੇ ਪਿੱਛੇ ਇੱਕ ਰਾਜਨੀਤੀ ਹੈ ਔਰ ਹੋਰ ਕੁਝ ਨਹੀਂ ਜਿਹੜਾ ਹਿੰਦੂ ਸਿੱਖ ਏਕਤਾ ਭਾਈ ਚਾਰੇ ਕਿਸਾਨਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਤਾਂ ਉਹਦੇ ਚ ਫਿਰ ਮਿਲੀ ਭੁਗਤਣਾ ਚੁੱਪ ਬੈਠੀ ਹੈ so i have high expectations ki punjab police will act and act decisively and strongly ki ਕਿਸੇ ਦੇ ਹਿੰਮਤ ਨਾ ਹੋਵੇ ਜਿਹੜੇ ਲੋਕ ਦੇਸ਼ ਨੂੰ ਤੋੜਨਾ ਚਾਹੁੰਦੇ ਆ ਵੰਡੀਆਂ ਪਾਉਣਾ ਚਾਹੁੰਦੇ ਸਿੱਧੇ ਹੋ ਕੇ ਥ੍ਰੈਟ ਕਰਨ ਕਿਸੇ ਨੂੰ ਕਿਉਂਕਿ ਉਹਨੇ ਚੈਨਲ ਜੀ ਇੰਟਰਵਿਊ ਦਿੱਤੀ what nonsense is this ਬਹੁਤ ਬਹੁਤ ਧੰਨਵਾਦ